ਤੂੜੀ ਦੇ ਰੇਟ ਹਰ ਸਾਲ ਸਥਿਰ ਨਹੀਂ ਰਹਿੰਦੇ, ਪਰ ਸਾਡੇ ਵਾਲੇ ਜ਼ਮੀਨ ਦੇ ਠੇਕੇ ਵੀ ਸਥਿਰ ਨਹੀਂ ਰਹਿਣ ਦਿੰਦੇ। ਜੇ ਨਾਲ ਦੇ ਨੂੰ ਕੋਈ ਕਿਸੇ ਨੂੰ 4 ਰੁਪਈਏ ਬਚਦੇ ਆ ਵੀ ਪਤਾ ਲੱਗ ਗਿਆ ਨਾ ਵੀ ਇਹਨੂੰ 4 ਰੁਪਈਏ ਬਚ ਗਏ, ਤੇ ਇਹਨਾਂ ਨੇ ਉਹਦੀ 3-4 ਹਜ਼ਾਰ ਰੁਪਈਏ ਵਾਹਣ ਦਾ ਵਧਾ ਦੇਣਾ, ਇਹ ਨਹੀਂ ਪਤਾ ਪੰਜ ਹੀ ਵਧਾ ਦੇਣਾ, ਪਰ ਬਚਣੀ ਤੂੜੀ ਹੁੰਦੀ ਆ ਸੱਜਣੋ। ਤੇ ਆਹ ਸੱਜਣ ਅੱਜ ਜਿਹੜੇ ਇੱਥੋਂ ਤੂੜੀ ਦਾ ਟਰਾਲਾ ਭਰੀ ਜਾਂਦੇ ਆ, ਇਹਨਾਂ ਨੂੰ ਪੁੱਛਦੇ ਆ ਆਪਾਂ ਵੀ ਅੱਜ ਦਾ ਤੂੜੀ ਦਾ ਰੇਟ ਕੀ ਚੱਲ ਰਿਹਾ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਸੱਜਣੋ ਵੀ ਤੁਹਾਡੇ ਏਰੀਏ ਦੇ ਵਿੱਚ ਤੂੜੀ ਦਾ ਰੇਟ ਕੀ ਚੱਲ ਰਿਹਾ।
ਤੇ ਤੂੜੀ ਚੱਕੀ ਜਾਂਦੇ ਹੋ ਫਿਰ, ਹੈਂ?
ਹਾਂ ਜੀ, ਹਾਂ ਜੀ, ਤੂੜੀ ਚੱਕੀ ਜਾਂਦੇ।
ਲੈ ਇੱਧਰ ਨੂੰ ਮਾੜਾ ਜਿਹਾ ਨਾ ਸਾਫ਼ ਆਊਗੀ ਵੀਡੀਓ। ਆਪਾਂ ਇੱਕ ਦੋ ਗੱਲਾਂ ਹੀ ਤੈਨੂੰ ਪੁੱਛਾਂਗੇ ਵੀ ਇਹ ਮਾਲ ਜਿਹੜਾ ਹੁਣ ਤੁਸੀਂ ਚੱਕੀ ਜਾਂਦੇ ਹੋ ਅੱਜ ਦਾ, ਅੱਜ ਦਾ ਕੀ ਰੇਟ ਚੱਲ ਰਿਹਾ ਹੈ?
ਹਾਂ ਜੀ। ਅੱਜ ਦਾ ਰੇਟ 220 ਰੁਪਏ ਚੱਲ ਰਿਹਾ।
220 ਰੁਪਏ?
ਹਾਂਜੀ।
ਤੇ ਹੁਣ ਇਹਦਾ ਚਾਂਸ ਵਧਣ ਦੇ ਆ ਕਿ ਘਟਣ ਦੇ ਇਦੂੰ ਬਾਅਦ?
ਚਾਂਸ ਹਜੇ ਤੱਕ ਤਾਂ ਕੋਈ ਵਧਣ ਦੇ ਹੈ ਨਹੀਂ ਬਈ।
ਵਧਣ ਦੇ ਹੈ ਨਹੀਂ ਚਾਂਸ ਕੋਈ?
ਘਟਣ ਦੇ ਹੀ ਆ।
ਘਟਣ ਦੇ ਚਾਂਸ ਆ। ਠੀਕ ਆ, ਤੇ ਹੁਣ ਸਾਰੀ ਦੀ ਸਾਰੀ ਕਿੱਥੇ ਜਾਊਗੀ?
ਇਹ ਧੌਲਾ ਫੈਕਟਰੀ 'ਚ ਜਾਊ।
ਸਾਰੀ ਧੌਲਾ ਫੈਕਟਰੀ 'ਚ ਜਾਊਗੀ। ਠੀਕ।
ਪਿਛਲੇ ਸਾਲ ਕੀ ਰੇਟ ਸੀਗਾ?
ਪਿਛਲੇ ਸਾਲ ਆਹ ਦਿਨਾਂ ਦੇ ਵਿੱਚ, ਆਹ ਦਿਨਾਂ ਦੇ ਵਿੱਚ ਸੀਗਾ 700 ਰੁਪਏ ਦੇ ਕਰੀਬ, ਕੋਈ 700 ਸੀ, ਕਦੇ 600।
ਐਤਕੀਂ ਰੇਟ ਡਾਊਨ ਆ ਵੀ?
ਐਤਕੀਂ ਰੇਟ ਡਾਊਨ ਆ ਵੀਰੇ।
ਲਓ ਵੀ ਸੱਜਣੋ, ਰੇਟ ਤੁਸੀਂ ਸੁਣ ਲਿਆ। ਤੇ ਆਪਾਂ ਟਾਈਮ ਟਾਈਮ ਤੇ ਜਿਹੜੀਆਂ ਅਪਡੇਟ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਜਿਹੜੀਆਂ ਉਹ ਖੇਤੀ ਦੇ ਪ੍ਰਤੀ ਹੁੰਦੀਆਂ ਜ਼ਿਆਦਾਤਰ। ਇਸ ਲਈ ਜੇ ਚੱਜ ਦੀਆਂ ਵੀਡੀਓ ਦੇਖਣੀਆਂ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ ਨਵੀਂ ਜਾਣਕਾਰੀ ਨਾਲ। ਸਤਿ ਸ਼੍ਰੀ ਅਕਾਲ ਜੀ।